ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ Padda Family Vlog and cooking ਵਿੱਚ। ਅੱਜ ਆਪਾਂ ਬਣਾਵਾਂਗੇ ਬਾਜ਼ਾਰ ਵਰਗੀ ਹਰੇ ਪੁਦੀਨੇ ਤੇ ਧਨੀਏ ਦੀ ਬਹੁਤ ਹੀ ਜ਼ਿਆਦਾ ਟੇਸਟੀ ਚਟਨੀ। ਤੇ ਚਲੋ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਜੇਕਰ ਰੈਸਪੀ ਵਧੀਆ ਲੱਗੇਗੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਹਰੇ ਧਨੀਏ ਤੇ ਪੁਦੀਨੇ ਦੀ ਚਟਨੀ ਬਣਾਉਣ ਵਾਸਤੇ ਆਪਾਂ ਥੋੜਾ ਜਿਹਾ ਧਨੀਆ ਲੈ ਲਿਆ, ਪੁਦੀਨੇ ਦੇ ਪੱਤੇ ਲੈ ਲਏ ਨੇ, ਦੋ ਹਰੀਆਂ ਮਿਰਚਾਂ ਲੈ ਲਈਆਂ, ਇੱਕ ਪਿਆਜ਼ ਲੈ ਲਿਆ ਛੋਟੇ ਸਾਈਜ਼ ਦਾ, ਇੱਕ ਟਮਾਟਰ ਹੈ, 7-8 ਲਸਣ ਦੀਆਂ ਕਲੀਆਂ ਲੈ ਲਈਆਂ ਨੇ। ਧਨੀਏ ਨੂੰ, ਪੁਦੀਨੇ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਤੇ ਆਪਾਂ ਮਿਕਸੀ ਜਾਰ ਵਿੱਚ ਪਾਉਂਦੇ ਹਾਂ ਸਾਰੀਆਂ ਚੀਜ਼ਾਂ। ਤੇ ਜਿਹੜੀਆਂ ਆਪਾਂ ਹਰੀਆਂ ਮਿਰਚਾਂ ਲਈਆਂ ਦੋ, ਉਹਨਾਂ ਨੂੰ ਆਪਾਂ ਕੱਟ ਕੇ ਪਾ ਦਿੰਨੇ ਆ। ਬਾਕੀ ਤੁਸੀਂ ਤਿੱਖਾ ਜਿੰਨਾ ਪਸੰਦ ਕਰਦੇ ਹੋ, ਉਹਦੇ ਅਕੋਰਡਿੰਗ ਹਰੀ ਮਿਰਚ ਪਾ ਸਕਦੇ ਹੋ। ਲਸਣ ਦੀਆਂ ਕਲੀਆਂ ਵੀ ਪਾ ਦਿੰਨੇ ਆ। ਟਮਾਟਰ ਦੇ ਆਪਾਂ ਵੱਡੇ ਵੱਡੇ ਪੀਸ ਕਰਕੇ ਪਾ ਦਿੰਨੇ ਆ। ਤੇ ਬਾਕੀ ਜਿਹੜਾ ਇੱਕ ਪਿਆਜ਼ ਲਿਆ ਆਪਾਂ ਮੀਡੀਅਮ ਸਾਈਜ਼ ਦਾ, ਉਸ ਦੇ ਵੀ ਵੱਡੇ ਪੀਸ ਕਰਕੇ ਇਹਦੇ ਵਿੱਚ ਪਾ ਦਿੰਨੇ ਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਲੋੜ ਅਨੁਸਾਰ ਲੂਣ। ਜਿੰਨਾ ਤੁਸੀਂ ਲੂਣ ਪਸੰਦ ਕਰਦੇ ਹੋ, ਉਹਦੇ ਹਿਸਾਬ ਨਾਲ ਪਾ ਲਾਂਗੇ। ਮੈਂ ਛੋਟੇ ਚਮਚੇ ਦਾ, ਅੱਧਾ ਛੋਟੇ ਚਮਚੇ ਥੋੜਾ ਜਿਹਾ ਘੱਟ ਲੂਣ ਪਾਤਾ। ਇੱਕ ਛੋਟਾ ਚਮਚਾ ਆਪਾਂ ਨਿੰਬੂ ਦਾ ਰਸ ਪਾ ਦਿੰਨੇ ਆ। ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ। ਤਾਂ ਲਓ ਜੀ, ਆਪਣੀ ਹਰੇ ਪੁਦੀਨੇ ਧਨੀਏ ਦੀ ਚਟਨੀ ਬਣ ਕੇ ਤਿਆਰ ਹੈ। ਇਸ ਨੂੰ ਤੁਸੀਂ ਸਿੰਪਲ ਰੋਟੀ ਨਾਲ ਖਾਓ, ਪਰੌਂਠੇ ਨਾਲ ਖਾਓ, ਪਕੌੜਿਆਂ ਨਾਲ ਖਾਓ, ਬਹੁਤ ਹੀ ਵਧੀਆ ਬਣਦੀ। ਤੇ ਜੇਕਰ ਰੈਸਪੀ ਵਧੀਆ ਲੱਗੇਗੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਹਾਂ ਇੱਕ ਆਪਾਂ ਹੋਰ ਨਵੀਂ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।